ਦਲਜੀਤ ਸਿੰਘ, ਮਾਮਲਾ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਗਰਮਾਇਆ ਹੋਇਆ ਹੈ। ਮਹਿਕ ਪੰਡੋਰੀ ਜੋ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਕਹਿ ਲਓ ਕਿ ਭੜਕਾਊ ਕੰਟੈਂਟ ਪਾਉਂਦੇ ਸੀਗੇ, ਜਿਸ ਤੋਂ ਬਾਅਦ ਉਹਨਾਂ ਨਾਲ ਕੁੱਟਮਾਰ ਹੁੰਦੀ ਹੈ। ਕੁੱਟਮਾਰ ਤੋਂ ਬਾਅਦ ਦੋ ਨੌਜਵਾਨਾਂ ਦਾ ਕਤਲ ਹੋ ਜਾਂਦਾ ਹੈ। ਇਹ ਸਾਰੀ ਗੱਲ ਤੁਸੀਂ ਕਿਵੇਂ ਦੇਖਦੇ ਹੋ? ਕਿਉਂ ਕੀ ਅਸਲ ਕਾਰਨ ਜੋ ਮਹਿਕ ਪੰਡੋਰੀ ਹੈ ਉਹੀ ਸੀ ਜਾਂ ਵਿੱਚ ਕੋਈ ਹੋਰ ਕਾਰਨ ਸੀ ਕਿ ਹੁਣ ਸੋਸ਼ਲ ਮੀਡੀਆ ਦੇ ਕਹਿ ਲਓ ਕਿ ਕੰਟੈਂਟ ਕਰਕੇ ਇਸ ਤਰੀਕੇ ਨਾਲ ਇੰਨੀਆਂ ਵੱਡੀਆਂ ਵਾਰਦਾਤਾਂ, ਕਤਲ ਤੱਕ ਵੀ ਹੋਣੇ ਸ਼ੁਰੂ ਹੋ ਜਾਣਗੇ? ਕਿਵੇਂ ਦੇਖਦੇ ਹੋ, ਪੰਜਾਬ ਦੇ ਵਿੱਚ ਇਹ ਕਿਹੜਾ ਟ੍ਰੈਂਡ ਤੁਰ ਪਿਆ ਹੈ? ਜੀ।
ਜੀ ਬਿਲਕੁਲ ਬਿਲਕੁਲ। ਸੋਸ਼ਲ ਮੀਡੀਆ ਜਦੋਂ ਤੋਂ ਹੋਂਦ ਦੇ ਵਿੱਚ ਆਇਆ ਤੇ ਖਾਸ ਤੌਰ ਦੇ ਉੱਤੇ ਸਾਡੇ ਲੋਕਾਂ ਦੇ ਹੱਥ ਵਿੱਚ ਆਇਆ ਨਾ, ਜਿੱਥੇ ਇਹਦੇ ਸਾਰਥਕ ਫਾਇਦੇ ਲਏ ਗਏ, ਉੱਥੇ ਬਹੁਤ ਨਾ ਪੱਖੀ ਜਿਹੜੀਆਂ ਗੱਲਾਂ ਨਿਕਲ ਕੇ ਸਾਹਮਣੇ ਆਈਆਂ, ਘਾਤਕ ਸਿੱਟੇ ਨਿਕਲ ਕੇ ਸਾਹਮਣੇ ਆਏ ਨੇ। ਇਹ ਕੋਈ ਪਹਿਲੀ ਘਟਨਾ ਨਹੀਂ ਹੈਗੀ। ਇਸ ਤੋਂ ਪਹਿਲਾਂ ਵੀ ਜੇ ਦੇਖਿਆ ਜਾਵੇ ਤਾਂ ਕਮਲ ਕੌਰ ਨਾਂ ਦੀ ਜਿਹੜੀ ਇੱਕ ਲੇਡੀ ਸੀ, ਜਿਹਦਾ ਕਤਲ ਹੋ ਜਾਂਦਾ ਹੈ, ਜਿਹੜਾ ਅਸ਼ਲੀਲ ਕੰਟੈਂਟ ਜਿਹੜਾ ਹੈਗਾ ਉਹ ਸੋਸ਼ਲ ਮੀਡੀਆ ਤੇ ਪਾਉਂਦੀ ਸੀ, ਉਸ ਤੋਂ ਬਾਅਦ ਸਿੰਘਾਂ ਨੇ ਉਹਦਾ ਸੋਧਾ ਜਿਹੜਾ ਹੈਗਾ ਲਾਇਆ। ਸੋ ਇਸ ਕੇਸ ਦੇ ਵਿੱਚ ਕੀ ਹੋਇਆ ਕਿ ਮਹਿਕ ਪੰਡੋਰੀ ਇੱਕ ਨਿਆਣਾ ਜਿਹਾ ਹੈ, 2 ਕੁ ਫੁੱਟ ਕੱਦ ਹੈ ਉਹਦਾ, ਤੇ ਉਹ ਕੀ ਕਰਦਾ, ਸੋਸ਼ਲ ਮੀਡੀਆ ਤੇ ਵਿਊ ਲੈਣ ਲਈ ਲੋਕਾਂ ਨੂੰ ਗਾਲਾਂ ਕੱਢਣ ਲੱਗ ਪੈਂਦਾ ਹੈ। ਮਤਲਬ ਕਿ ਕਦੇ ਕਿਸੇ ਨੂੰ ਫੜ ਲੈਂਦਾ, ਕਦੇ ਕਿਸੇ ਨੂੰ ਫੜ ਲੈਂਦਾ, ਉਹਨੂੰ ਕੋਈ ਮੌਕਾ ਚਾਹੀਦਾ ਹੁੰਦਾ। ਸੋ ਉਹਨੇ ਕਿਸੇ ਨੂੰ ਗਾਲਾਂ ਕੱਢੀਆਂ, ਉਹ ਜਿਨ੍ਹਾਂ ਨੂੰ ਕੱਢੀਆਂ ਉਹਨਾਂ ਕੋਲ ਜਰਿਆ ਨਹੀਂ ਗਿਆ, ਉਹ ਆਏ ਘਰ, ਆ ਕੇ ਉਹਦਾ ਕੁਟਾਪਾ ਕੀਤਾ, ਨਾਲ ਵੀਡੀਓ ਬਣਾਈ, ਵੀਡੀਓ ਬਣਾਉਣ ਤੋਂ ਬਾਅਦ ਚਾੜ੍ਹ ਦਿੱਤੀ ਨੈਟ ਦੇ ਉੱਤੇ, ਯਾਨੀ ਕਿ ਸੋਸ਼ਲ ਮੀਡੀਆ ਤੇ ਹੀ ਪਾ ਦਿੱਤੀ। ਕਹਿੰਦੇ ਲਓ ਜੀ, ਜਿੱਥੇ ਤੁਸੀਂ ਸਾਨੂੰ ਗਾਲਾਂ ਕੱਢਦੇ ਆ, ਲਓ ਚੱਕੋ, ਤੁਹਾਡੀ ਵੀਡੀਓ ਵੀ ਉੱਥੇ ਪਾ ਦਿੱਤੀ ਹੈ। ਸੋ ਉਸ ਤੋਂ ਬਾਅਦ ਕੀ ਹੁੰਦਾ, ਜਿਹੜਾ ਉਸ ਤੋਂ ਬਾਅਦ ਅਸਲੀ ਮੰਜ਼ਰ ਜਿਹੜਾ ਬਣਿਆ, ਉਹ ਦੇਖੋ ਕੀ ਬਣਿਆ ਕਿ ਕੁਝ ਗੈਂਗਸਟਰ ਟਾਈਪ ਲੋਕ ਜਿਹੜੇ ਨੇ, ਉਹ ਮਹਿਕ ਪੰਡੋਰੀ ਦੇ ਕੁਟਾਪੇ ਨੂੰ ਦੇਖ ਕੇ ਇਮੋਸ਼ਨਲ ਹੋ ਗਏ ਜਾਂ ਭਾਵੁਕ ਹੋ ਗਏ। ਕਹਿੰਦੇ ਭਾਈ ਇਹਦੇ ਬੱਚੇ ਜਿਹਨੂੰ ਤੁਸੀਂ ਕੁੱਟ ਦਿੱਤਾ ਤੇ ਅਸੀਂ ਉਹਨਾਂ ਨੂੰ ਛੱਡਣਾ ਨਹੀਂ ਜਿਨ੍ਹਾਂ ਨੇ ਕੁੱਟਿਆ। ਇਹਦੇ ਵਿੱਚ ਦੇਖੋ, ਖਾਸ ਤੌਰ ਤੇ ਮੈਂ ਇੱਕ ਨਾਮ ਲਵਾਂਗਾ, ਸ਼ਹਿਜ਼ਾਦ ਭੱਟੀ, ਜੋ ਕਿ ਪਾਕਿਸਤਾਨ ਦਾ ਇੱਕ ਗੈਂਗਸਟਰ ਮੰਨਿਆ ਜਾਂਦਾ, ਜਿਹੜਾ ਕਿ ਲਾਰੈਂਸ ਬਿਸ਼ਨੋਈ ਦਾ ਕਿਸੇ ਵੇਲੇ ਸਾਥੀ ਰਿਹਾ ਤੇ ਉਸ ਤੋਂ ਬਾਅਦ ਅੱਜ ਕੱਲ੍ਹ ਲਾਰੈਂਸ ਬਿਸ਼ਨੋਈ ਦੇ ਉਲਟ, ਯਾਨੀ ਕਿ ਅਗੇਂਸਟ ਵੀਡੀਓਜ਼ ਬਣਾ ਰਿਹਾ ਤੇ ਉਹਨੂੰ ਚੈਲੰਜ ਵੀ ਕਰਦਾ ਹੈ। ਉਹ ਕਹਿੰਦਾ ਕਿ ਲਾਰੈਂਸ ਬਿਸ਼ਨੋਈ ਮੈਨੂੰ ਮਾਰਨਾ ਚਾਹੁੰਦਾ ਵਗੈਰਾ ਵਗੈਰਾ, ਇਸ ਤਰ੍ਹਾਂ ਦੀ ਗੱਲਬਾਤ ਚੱਲ ਰਹੀ ਹੈ ਸੋਸ਼ਲ ਮੀਡੀਆ ਤੇ। ਇਹ ਵੀ ਨਾਮ ਬੜਾ ਜਿਹੜਾ ਹੈਗਾ ਪ੍ਰਚਲਿਤ ਇਸ ਵੇਲੇ ਹੋਇਆ ਹੋਇਆ, ਸ਼ਹਿਜ਼ਾਦ ਭੱਟੀ। ਸੋ ਉਹਨੇ ਵੀ ਬਣਾ ਕੇ ਵੀਡੀਓ ਜਿਹੜੀ ਚੱਕ ਕੇ ਪਾ ਦਿੱਤੀ। ਮੈਨੂੰ ਤਾਂ ਸਮਝ ਨਹੀਂ ਆਉਂਦੀ ਭਈ ਤੁਸੀਂ ਦੇਖੋ ਕਿ ਛੋਟੇ ਛੋਟੀਆਂ ਘਟਨਾਵਾਂ ਦੇ ਉੱਤੇ ਤੁਸੀਂ ਬੰਦੇ ਮਾਰਨ ਤੱਕ ਚਲੇ ਗਏ ਹੋ। ਸੋ ਹੁਣ ਹੋਇਆ ਕੀ ਹੈ, ਉਹ ਜਿਨ੍ਹਾਂ ਨੇ ਕੁੱਟ ਕੇ ਵੀਡੀਓ ਬਣਾ ਕੇ ਪਾਈ, ਉਹਨਾਂ ਦੇ ਦੋ ਸਾਥੀ ਜਿਨ੍ਹਾਂ ਦੀ ਉਮਰ 20-20 ਕੁ ਸਾਲ ਹੈਗੀ ਆ, ਕੋਈ ਅਪਰਾਧਿਕ ਰਿਕਾਰਡ ਨਹੀਂ ਉਹਨਾਂ ਦਾ, ਕੋਈ ਕੁਛ ਨਹੀਂ ਸੀਗਾ, ਉਹਨਾਂ ਨੂੰ ਆ ਕੇ ਬੰਦੇ ਜਿਹੜੇ ਨੇ, ਗੈਂਗਸਟਰ ਜਿਹੜੇ ਨੇ, ਗੋਲੀਆਂ ਮਾਰ ਕੇ ਮਾਰ ਗਏ। ਮਤਲਬ ਕਿ ਵਜ੍ਹਾ ਬਣੀ ਹੈ ਮਹਿਕ ਪੰਡੋਰੀ ਦਾ ਕੁਟਾਪਾ ਕੀਤਾ ਗਿਆ। ਸੋ ਹੁਣ ਦੇਖੋ ਗੱਲ ਕਿੱਥੋਂ ਤੁਰਦੀ ਹੈ। ਹੁਣ ਕਮਲ ਕੌਰ ਦੀ ਵੀ ਗੱਲ ਜਦੋਂ ਗੱਲ ਆਪਾਂ ਕਰਦੇ ਹਾਂ, ਉਹਨੂੰ ਬਹੁਤ ਵਾਰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਭਾਈ ਇਹ ਸਾਡਾ ਸਮਾਜ ਹੈ, ਗੁਰੂਆਂ ਦੀ ਧਰਤੀ ਹੈ ਇਹ, ਇੱਥੇ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਗੰਦ ਜਿਹੜਾ ਹੈਗਾ ਪਰੋਸੋਗੇ ਤਾਂ ਕੱਲ੍ਹ ਨੂੰ ਸਾਡੇ ਬੱਚੇ, ਸਾਡੇ ਪੋਤੇ ਪੋਤਰੀਆਂ, ਸਾਡੇ ਦੋਹਤੇ ਦੋਹਤਰੀਆਂ ਵੀ ਇਹ ਚੀਜ਼ਾਂ ਦੇਖਣਗੇ ਤੇ ਉਹਨਾਂ ਸਾਹਮਣੇ ਫਿਰ ਅਸੀਂ ਕੀ ਮੂੰਹ ਲੈ ਕੇ ਜਾਵਾਂਗੇ? ਇੱਕ ਪਾਸੇ ਅਸੀਂ ਕਹਿੰਦੇ ਹਾਂ ਕਿ ਸਾਡੀ ਖਾਲਸੇ ਦੀ ਧਰਤੀ ਹੈ, ਸਾਡੀਆਂ ਰਵਾਇਤਾਂ ਨੇ, ਕਲਚਰ ਹੈਗਾ। ਸੋ ਉਸ ਬੀਬੀ ਨੂੰ ਬੜਾ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਉਹਦੇ ਨਾਲ ਦੀਆਂ ਹੋਰ ਬਹੁਤ ਨੇ ਜਿਹੜੀਆਂ ਇਸ ਵੇਲੇ ਵੀ ਜਿਹੜੇ ਉਹ ਜਿਹੜੀਆਂ ਇਹ ਗੰਦ ਪਰੋਸ ਰਹੀਆਂ ਨੇ।
ਸੋ ਉਹਦਾ ਫਿਰ ਕਤਲ ਹੋ ਜਾਂਦਾ ਹੈ ਨਾ, ਜੋ ਕਿ ਨਹੀਂ ਸੀ ਹੋਣਾ ਚਾਹੀਦਾ। ਆਪਾਂ ਕਦੇ ਵੀ ਵਾਇਲੈਂਸ ਨੂੰ ਪ੍ਰਮੋਟ ਨਹੀਂ ਕਰਦੇ, ਪਰ ਹਾਲਾਤ ਕੁਝ ਐਸੇ ਬਣ ਜਾਂਦੇ ਨੇ, ਕੁਝ ਲੋਕ ਇਹੋ ਜਿਹੇ ਹੁੰਦੇ ਸਮਾਜ ਦੇ ਵਿੱਚ ਜਿਹੜੇ ਇਹਨਾਂ ਚੀਜ਼ਾਂ ਨੂੰ ਨਹੀਂ ਜਰਦੇ, ਫਿਰ ਉਹ ਕਹਿੰਦੇ ਨੇ ਕਿ ਅਸੀਂ ਇਹ ਕੰਮ ਬੰਦ ਕਰਨਾ ਹੈ, ਉਹ ਫਿਰ ਹੋ ਗਿਆ, ਹੈ ਨਾ। ਹੁਣ ਇਸ ਮੁੰਡੇ ਦੀ ਕਰਕੇ ਦੇਖੋ ਵੀ ਪਹਿਲੀ ਗੱਲ ਹੈ ਤੇ ਸੋਸ਼ਲ ਮੀਡੀਆ ਤੇ ਜੇ ਤੁਸੀਂ ਕੰਟੈਂਟ ਪਾਉਣਾ ਹੈ, ਅਸੀਂ ਵੀ ਪਾਉਂਦੇ ਆ, ਸਾਡਾ ਵੀ ਸੋਸ਼ਲ ਮੀਡੀਆ ਦੇ ਉੱਤੇ ਚੈਨਲ ਹੈਗਾ, ਜਾਂ ਲੋਕ ਜਿਹੜੇ ਨੇ ਇੰਸਟਾਗ੍ਰਾਮ ਦੇ ਉੱਤੇ ਅੱਜ ਕੱਲ੍ਹ ਰੀਲਾਂ ਬਣਾਉਂਦੇ ਨੇ ਵੱਖਰੇ ਵੱਖਰੇ ਤਰੀਕੇ ਦੀਆਂ, ਬਣਾਓ, ਪਾਓ। ਜੇਕਰ ਤੁਹਾਡੇ ਕੋਲ ਟੈਲੈਂਟ ਹੈਗਾ, ਤੁਸੀਂ ਕੋਈ ਐਜੂਕੇਸ਼ਨਲ ਵੀਡੀਓ ਬਣਾ ਸਕਦੇ ਹੋ। ਪਰ ਜਦੋਂ ਤੁਸੀਂ ਲੋਕਾਂ ਨੂੰ ਕੱਢਣ ਹੀ ਗਾਲਾਂ ਲੱਗ ਪੈਂਦੇ ਹੋ, ਗਾਲਾਂ ਕੱਢ ਕੱਢ ਕੇ ਵੱਖਰਾ ਟ੍ਰੈਂਡ ਤੁਸੀਂ ਚਾਹੁੰਦੇ ਹੋ ਵੀ ਸਾਡਾ ਸੈੱਟ ਹੋ ਜਾਏ, ਸਾਨੂੰ ਲੋਕ ਜਾਣਨ। ਸੋ ਇਹ ਕੀ ਜਾਣਨ ਵਾਲੀ ਕਿਹੜੀ ਇਹਦੇ ਵਿੱਚ ਗੱਲਬਾਤ ਹੈਗੀ ਹੈ ਕਿ ਤੁਸੀਂ ਕਿਸੇ ਨੂੰ ਫੜ ਲੈਂਦੇ ਹੋ ਤੇ ਉਸ ਤੋਂ ਬਾਅਦ ਗਾਲਾਂ ਕੱਢਣ ਲੱਗ ਪੈਂਦੇ ਹੋ? ਸੋ ਹੁਣ ਹਰ ਬੰਦਾ ਤੇ ਨਹੀਂ ਨਾ ਹੁੰਦਾ ਜਿਹੜਾ ਗਾਲਾਂ ਜਰ ਜਾਂਦਾ। ਸੋ ਇਹ ਘਟਨਾ ਪਹਿਲੀ ਨਹੀਂ ਹੈ, ਮੈਂ ਇਹ ਵੀ ਤੁਹਾਨੂੰ ਦੱਸ ਦੇਵਾਂ, ਪਹਿਲਾਂ ਵੀ ਇਹ ਬਹੁਤ ਕੁਝ ਹੁੰਦਾ ਇਸ ਤਰ੍ਹਾਂ ਦਾ ਕਿ ਸੋਸ਼ਲ ਮੀਡੀਆ ਤੇ ਕਿਸੇ ਨੇ ਕਿਸੇ ਨੂੰ ਗਲਤ ਬੋਲਿਆ ਤੇ ਉਹਦਾ ਜਵਾਬ ਦੇਣ ਦੇ ਲਈ ਉਹਨੂੰ ਆਪਣੀ ਜਾਨ ਗਵਾਉਣੀ ਪਈ। ਯਾਨੀ ਕਿ ਉਹ ਬੰਦੇ ਕਿਤੇ ਟੱਕਰ ਜਾਂਦੇ ਨੇ ਜਾਂ ਉਹਦੀ ਰੇਕੀ ਕਰਦੇ ਨੇ, ਉਹਨੂੰ ਪੁੱਛਦੇ ਨੇ, ਭਾਈ ਤੂੰ ਸਾਨੂੰ ਗਾਲਾਂ ਕੱਢਦਾ ਸੀ। ਉਸ ਤੋਂ ਬਾਅਦ ਫਿਰ ਉਹਦਾ ਕੁੱਟ ਕੁਟਾਪਾ ਹੁੰਦਾ, ਕਈ ਵਾਰੀ ਕੁੱਟ ਕੁਟਾਪੇ 'ਚ ਹੀ ਸਰ ਜਾਂਦਾ, ਅਦਰਵਾਈਜ਼ ਕਤਲ ਤੱਕ ਹੋ ਜਾਂਦੇ ਆ ਨਾ। ਇਹੀ ਸਿੰਗਰਾਂ ਦੇ ਮਾਮਲੇ ਦੇ ਵਿੱਚ ਹੋਇਆ, ਕੋਈ ਬੱਬੂ ਮਾਨ ਦੇ ਪਿੱਛੇ ਖੜ ਗਿਆ, ਕੋਈ ਸਿੱਧੂ ਮੂਸੇਵਾਲੇ ਪਿੱਛੇ ਖੜ ਗਿਆ, ਉਹਨਾਂ ਨੂੰ ਪਤਾ ਵੀ ਨਹੀਂ ਹੁੰਦਾ ਤੇ ਇਹ ਵੈਰ ਪਵਾ ਕੇ ਰੱਖ ਦਿੰਦੇ ਆ। ਕੋਈ ਕਰਨ ਔਜਲੇ ਦੇ ਪਿੱਛੇ ਖੜ ਗਿਆ, ਕੋਈ ਸਿੱਧੂ ਮੂਸੇਵਾਲੇ ਦੇ ਖੜ ਗਿਆ। ਸੋ ਮਤਲਬ ਕਿ ਵੈਰ ਪੈ ਜਾਂਦੇ, ਉਸ ਤੋਂ ਬਾਅਦ ਇਹ ਦੋ ਗੁੱਟ। ਹੁਣ ਕਰਨ ਔਜਲਾ ਵੀ ਆਪਣੇ ਘਰ ਸੁਖੀ ਵਸਦਾ, ਸਿੱਧੂ ਮੂਸੇਵਾਲਾ ਚਲੋ ਮਰਹੂਮ ਇੱਕ ਬੜਾ ਆਪਾਂ ਕਹੀਏ ਮਹਾਨ ਆਰਟਿਸਟ ਸੀ, ਅੱਜ ਸਾਡੇ ਵਿੱਚ ਨਹੀਂ ਹੈ। ਖੈਰ, ਜੋ ਮੈਂ ਉਸ ਵੇਲੇ ਦੀ ਗੱਲ ਕਰਦਾ ਵੀ ਉਹ ਵੀ ਜੇ ਆਪਣੇ ਘਰ ਹੈ ਤੇ ਤੁਸੀਂ ਉਹਨਾਂ ਦੇ ਪਿੱਛੇ ਜਾ ਕੇ ਲੜ ਰਹੇ ਹੋ, ਮਤਲਬ ਕਿ ਕਿੜ ਕੱਢ ਰਹੇ ਹੋ, ਦੋ ਗੁੱਟ ਬਣਾ ਕੇ ਆਪਸ ਵਿੱਚ ਲੜ ਰਹੇ ਹੋ, ਤੇ ਫਿਰ ਉਹਦੇ ਵਿੱਚ ਸੱਟ ਵੀ ਇੱਕ ਦੂਜੇ ਦੇ ਲੱਗਦੀ ਹੈ, ਕਤਲ ਤੱਕ ਦੀ ਗੱਲ ਵੀ ਪਹੁੰਚ ਜਾਂਦੀ ਹੈ। ਕਈ ਵਾਰ ਇਹੋ ਜਿਹਾ ਹੁੰਦਾ, ਮੈਂ ਐਗਜ਼ਾਮਪਲ ਦੇ ਤੌਰ ਤੇ ਗੱਲ ਕਰ ਰਿਹਾ। ਸੋ ਇਹਦੇ ਵਿੱਚੋਂ ਖੱਟਿਆ ਕੀ ਫਿਰ ਅਸੀਂ? ਸੋਸ਼ਲ ਮੀਡੀਆ ਜੇਕਰ ਤੁਹਾਨੂੰ ਇਹ ਫੈਸਿਲਿਟੀ ਮਿਲੀ ਹੈ ਤਾਂ ਉਹਦਾ ਤੁਸੀਂ ਸਹੀ ਫਾਇਦਾ ਲਓ, ਸਾਰਥਕ ਫਾਇਦੇ ਲਓ, ਉਹਦੇ ਤੋਂ ਐਜੂਕੇਸ਼ਨ ਲਓ, ਨਿਊਜ਼ ਲਓ, ਜੀਓਪੋਲਿਟਿਕਸ ਦੇ ਵਿੱਚ ਕੀ ਹੋ ਰਿਹਾ ਇਹ ਜਾਣਨ ਦੀ ਕੋਸ਼ਿਸ਼ ਕਰੋ, ਜਾਂ ਫਿਰ ਲੋਕਾਂ ਦੇ ਨਾਲ ਤਾਲਮੇਲ ਬਣਾਉਣ ਵਾਸਤੇ ਇਹਨੂੰ ਵਰਤ ਲਓ, ਹਨਾ, ਆਪਣੇ ਇਨਕਮ ਦਾ ਸੋਰਸ ਇਹਨੂੰ ਬਣਾ ਲਓ। ਪਰ ਇਹ ਥੋੜੀ ਵੀ ਤੁਸੀਂ ਗਾਲਾਂ ਕੱਢਣ ਲੱਗ ਪਓ, ਗਾਲਾਂ ਦੀ ਵਜ੍ਹਾ ਫਿਰ ਤੁਹਾਡੇ ਕਤਲ ਬਣ ਜਾਂਦੇ ਨੇ। ਦੋ ਨੌਜਵਾਨਾਂ ਨੇ ਇਹ ਜਾਨ ਜਿਹੜੀ ਹੈ ਉਹ ਗਵਾ ਦਿੱਤੀ ਹੈ। ਸੋ ਇਹ ਤਰੀਕੇ ਦੇ ਨਾਲ ਤੁਸੀਂ ਅਗਲੀ ਗੱਲ ਸੁਣੋ। ਹੁਣ ਗੈਂਗਸਟਰ ਕੀ ਕਰਦੇ ਨੇ? ਗੈਂਗਸਟਰ ਕੋਈ ਵਾਰਦਾਤ ਨੂੰ ਅੰਜਾਮ ਦਿੰਦੇ ਆ, ਕਿਸੇ ਦੇ ਘਰ ਦੇ ਬਾਹਰ ਗੋਲੀਆਂ ਚਲਾਈਆਂ, ਉਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾ ਕੇ ਲੋਕਾਂ ਨੂੰ ਡਰਾ ਦੇਣਾ, ਸਹਿਮ ਪੈਦਾ ਕਰ ਦੇਣਾ, ਜਾਂ ਕਹਿਣਾ ਕਿ ਅਸੀਂ ਆਪਣੇ ਵਿਰੋਧੀਆਂ ਨੂੰ ਜਿਹੜਾ ਹੈਗਾ ਉਹ ਦੱਸਿਆ ਕਿ ਸਾਡੇ ਨਾਲ ਪੰਗਾ ਲੈਣਾ ਜਿਹੜਾ ਹੈਗਾ ਉਹ ਤੁਹਾਡੇ ਲਈ ਚੰਗਾ ਨਹੀਂ ਹੈ ਤੇ ਅਸੀਂ ਇਹ ਕੰਮ ਕੀਤਾ। ਜ਼ਿੰਮੇਵਾਰੀਆਂ ਸੋਸ਼ਲ ਮੀਡੀਆ ਦੇ ਉੱਤੇ ਚੱਕੀਆਂ ਜਾਂਦੀਆਂ। ਸੋ ਇਹ ਕਿਹੜਾ ਕੰਮਾਂ ਦੇ ਵਿੱਚ ਅਸੀਂ ਸੋਸ਼ਲ ਮੀਡੀਆ ਜਿਹੜਾ ਹੈਗਾ ਉਹ ਲਿਆ ਕੇ ਧਰ ਦਿੱਤਾ। ਸੋ ਇਹ ਸਾਰਾ ਕੁਝ ਕਿਤੇ ਨਾ ਕਿਤੇ ਖਤਰਨਾਕ ਖੇਡ ਖੇਡੀ ਜਾ ਰਹੀ ਹੈ। ਹੁਣ ਤੁਸੀਂ ਇਹ ਵੀ ਦੇਖੋ ਨਾ, ਇਹ ਤਾਂ ਹਜੇ ਤੱਕ ਸੋਸ਼ਲ ਮੀਡੀਆ ਹੀ ਸੀ ਜਿਹਦੇ ਉੱਤੇ ਤੁਸੀਂ ਕੁਝ ਕਰਕੇ ਪਾ ਪੂ ਦਿੰਦੇ ਹੁੰਦੇ ਸੀ ਤੇ ਚਲੋ ਉੱਥੋਂ ਵੈਰ ਪੈ ਜਾਣੇ ਜਾਂ ਇਹ ਗੱਲਾਂ ਹੋਣੀਆਂ। ਅੱਜ AI ਆ ਗਈ ਹੈ। ਹੁਣ AI ਦੇ ਨਾਲ ਲੋਕਾਂ ਦੀਆਂ ਗਲਤ ਵੀਡੀਓਜ਼ ਵੀ ਬਣਨ ਲੱਗ ਪਈਆਂ ਨੇ, ਫੋਟੋਆਂ ਵੀ ਗਲਤ ਬਣਨ ਲੱਗ ਪਈਆਂ। ਕੋਈ ਵੀ ਤੁਸੀਂ ਦੇਖੋ, AI ਐਡੀ ਤਰੀਕੇ ਨਾਲ ਕੰਮ ਕਰ ਰਹੀ ਹੈ, ਇੰਨਾ ਸਫਾਈ ਦੇ ਨਾਲ ਕੰਮ ਕਰ ਰਹੀ ਹੈ। ਕਿਸੇ ਬੰਦੇ ਨੂੰ ਕਿਸੇ ਬਗਾਨੀ ਔਰਤ ਦੇ ਨਾਲ ਖੜਾ ਕੇ ਤੁਸੀਂ ਫੋਟੋ ਇਸ ਤਰ੍ਹਾਂ ਬਣਾ ਸਕਦੇ ਹੋ, ਕੋਈ ਜੱਜ ਨਹੀਂ ਕਰ ਸਕਦਾ ਇਹ ਫੇਕ ਹੈ, ਤੇ ਉਹ ਕਹਿਣਗੇ ਨਾ ਫਿਰ। ਕੋਈ ਤੁਸੀਂ ਕਿਸੇ ਵੱਡੇ ਬੰਦੇ ਦੇ ਨਾਲ, ਕਿਸੇ ਕੋਈ ਚੋਰ ਉਚੱਕੇ ਦੇ ਨਾਲ ਕਿਸੇ ਸ਼ਰੀਫ ਦੀ ਫੋਟੋ ਲਾ ਕੇ ਤੁਸੀਂ ਵਾਇਰਲ ਕਰਦੇ ਹੋ, ਉਸ ਤੋਂ ਬਾਅਦ ਕਹੋ ਲਓ ਜੀ ਇਹ ਤਾਂ ਯਾਰ ਹੈ ਉਹਦਾ ਤੇ ਇਹ ਗੱਲਬਾਤ ਏਦਾਂ ਚੱਲਣੀ ਹੈ, ਸੋ ਅਗਲੇ ਦਾ ਕੈਰੀਅਰ ਵੀ ਖਤਮ। ਮਤਲਬ ਕਿ ਬੜੀ ਖਤਰਨਾਕ ਚੀਜ਼ ਜਿਹੜੀ ਹੈਗੀ ਹੈ। ਉਸ ਤੋਂ ਬਾਅਦ ਤੁਹਾਡੇ ਜਿਹੜੀਆਂ ਘਰ ਦੀਆਂ ਔਰਤਾਂ ਨੇ, ਉਹਨਾਂ ਦੀਆਂ ਅਸ਼ਲੀਲ ਵੀਡੀਓਜ਼ ਵੀ ਇਹਦੇ ਨਾਲ ਬਣਾਈਆਂ ਜਾ ਸਕਦੀਆਂ। ਸੋ ਐਡੀ ਪਾਰ ਦੀ ਇਹ ਗੱਲ ਲੰਘ ਗਈ ਹੈ। ਤੇ ਅਗਲੀ ਜਿਹੜੀ ਗੱਲ ਤੁਹਾਨੂੰ ਦੱਸਾਂ, ਸ਼੍ਰੀ ਦਰਬਾਰ ਸਾਹਿਬ ਦੀ ਜਿਹੜੀ ਵੀਡੀਓ ਦੇ ਨਾਲ ਕਿਵੇਂ ਛੇੜਖਾਨੀ ਕੀਤੀ ਜਾ ਰਹੀ, ਕਦੇ ਢਹਿੰਦਾ ਦਿਖਾ ਦਿੱਤਾ ਜਾਂਦਾ ਹੈ, ਕਦੇ ਅੱਗੇ ਲੋਕ ਨੱਚਦੇ ਹੋਏ ਦਿਖਾਏ ਜਾ ਰਹੇ ਨੇ। ਮਤਲਬ ਕਿ ਧਰਮਾਂ ਦੇ ਵਿੱਚ, ਸਮਾਜਿਕ ਤੌਰ ਦੇ ਉੱਤੇ, ਜਾਂ ਆਪਣੇ ਰਿਸ਼ਤਿਆਂ ਦੀ ਗੱਲ ਕਰ ਲਈਏ, ਹਰ ਜਗ੍ਹਾ ਦੇ ਉੱਤੇ ਫਸਾਦ ਜਿਹੜਾ ਹੈਗਾ ਉਹ ਸੋਸ਼ਲ ਮੀਡੀਆ ਜਾਂ AI ਪਾ ਸਕਦੀ ਹੈ। ਸੋ ਇਹਦੇ ਤੋਂ ਜਿੰਨਾ ਬਚਿਆ ਜਾਊਗਾ, ਮੈਂ ਇਹ ਨਹੀਂ ਕਹਿੰਦਾ ਇਹਨੂੰ ਯੂਜ਼ ਨਾ ਕਰੋ, ਯੂਜ਼ ਕਰੋ, ਪਰ ਜੇ ਬਚਾਅ ਉਧਰ ਰੱਖਣਾ ਵੀ ਆਪਾਂ ਗਲਤ ਪਾਸੇ ਨੂੰ ਨਾ ਲੈ ਕੇ ਜਾਈਏ। ਜਿਹੜੇ ਇਹੋ ਜਿਹੇ ਕੰਮ ਕਰਦੇ ਨੇ ਲੋਕ, ਉਹਨਾਂ ਦੀ ਸ਼ਿਕਾਇਤ ਸਾਈਬਰ ਕ੍ਰਾਈਮ ਕੋਲ ਜ਼ਰੂਰ ਕਰੋ, ਇਹੋ ਜਿਹੀਆਂ ਵੀਡੀਓਜ਼ ਨੂੰ ਬਲੌਕ ਕਰੋ, ਜਿਹਦੇ ਨਾਲ ਕੀ ਹੈ ਕਿ ਥੋੜਾ ਬਹੁਤਾ ਯੋਗਦਾਨ ਤੁਸੀਂ ਪਾ ਸਕਦੇ ਹੋ ਤੇ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਇਹਨਾਂ ਦੇ ਉੱਤੇ ਰੋਕਥਾਮ ਲੱਗ ਸਕਦੀ ਹੈ। ਅਦਰਵਾਈਜ਼ ਆਉਣ ਵਾਲਾ ਸਮਾਂ ਜਿਹੜਾ ਹੈਗਾ ਉਹ ਬੜਾ ਖਤਰਨਾਕ ਦਿਖਾਈ ਦੇ ਰਿਹਾ ਜੀ।
ਜੀ ਦਲਜੀਤ ਸਿੰਘ ਜੀ, ਜੇ ਗੱਲ ਕਰੀਏ ਸੋਸ਼ਲ ਮੀਡੀਆ ਜਿੱਥੇ ਕਈ ਲੋਕਾਂ ਨੂੰ ਰੁਜ਼ਗਾਰ ਦਿੰਦਾ ਹੈ, ਕਈ ਲੋਕਾਂ ਨੂੰ ਕਹਿ ਲਓ ਕਿ ਉਸਨੇ ਇੰਨੀ TRP ਦਿੱਤੀ ਹੈ, ਕਈ ਲੋਕਾਂ ਨੂੰ ਟ੍ਰੈਂਡ ਸੈੱਟ ਕੀਤਾ, ਕਈ ਲੋਕਾਂ ਦੀ ਲਾਈਫ ਬਣਾ ਦਿੱਤੀ ਹੈ ਜਿਸ ਸੋਸ਼ਲ ਮੀਡੀਆ ਨੇ, ਉਸੇ ਹੀ ਸੋਸ਼ਲ ਮੀਡੀਆ ਦੇ ਕਹਿ ਲਓ ਕਿ ਗਲਤ ਵਰਤੋਂ ਦੇ ਨਾਲ ਹੁਣ ਲੋਕਾਂ ਦੀਆਂ ਜਾਨ ਜਾ ਰਹੀਆਂ ਨੇ। ਭਾਵ ਕਿ ਸੋਸ਼ਲ ਮੀਡੀਆ ਉੱਦਾਂ ਕੋਈ ਚੀਜ਼ ਮਾੜੀ ਨਹੀਂ ਹੈ, ਪਰ ਉਸ ਦੀ ਵਰਤੋਂ ਕਿੱਦਾਂ ਹੁੰਦੀ ਹੈ ਇਹ ਕਹਿ ਲਓ ਕਿ ਉਹਨਾਂ ਲੋਕਾਂ ਦੇ ਉੱਤੇ ਡਿਪੈਂਡ ਕਰਦਾ ਹੈ। ਅਸਲ ਤੁਹਾਨੂੰ ਜੁੜਨ ਦੇ ਲਈ, ਆਪਣੇ ਵਿਚਾਰ ਦਰਸ਼ਕਾਂ ਦੇ ਰੱਖਣ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਦਿਲੋਂ ਧੰਨਵਾਦ। ਤੇ ਆਪਾਂ ਫੇਰ ਇੱਕ ਵਾਰੀ ਬੇਨਤੀ ਜਾਂਦੇ ਜਾਂਦੇ ਕਰ ਦਈਏ, ਕਿਉਂਕਿ ਅਸੀਂ ਵੀ ਸੋਸ਼ਲ ਮੀਡੀਆ ਤੇ ਆ, ਤੁਸੀਂ ਵੀ ਸਾਨੂੰ ਸੋਸ਼ਲ ਮੀਡੀਆ ਦੇ ਉੱਤੇ ਸੁਣ ਰਹੇ ਹੋ, ਸੋ ਇਹਦਾ ਸਹੀ ਤਰੀਕੇ ਦੇ ਨਾਲ ਇਸਤੇਮਾਲ ਕਰਨਾ ਸਭ ਦੇ ਲਈ ਬਹੁਤ ਜ਼ਰੂਰੀ ਹੈ। ਇਸ ਵੇਲੇ ਪਰਿਵਾਰ ਦੀਆਂ ਕੁਝ ਇਸ ਤਰ੍ਹਾਂ ਦੀਆਂ ਜਿਹੜੀਆਂ ਨਾਜ਼ੁਕ ਕਹਿ ਸਕਦੇ ਹਾਂ ਵੀ ਜਿਹੜੀਆਂ ਅੱਗੇ ਜਾ ਕੇ ਕੁਝ ਬਣ ਸਕਦਾ, ਐਸੀਆਂ ਤਸਵੀਰਾਂ ਸੋਸ਼ਲ ਮੀਡੀਆ ਦੇ ਉੱਤੇ ਨਾ ਸਾਂਝੀਆਂ ਕਰੋ ਤਾਂ ਕਿ ਕੱਲ ਨੂੰ ਤੁਹਾਨੂੰ ਮੁਸ਼ਕਲ ਜਿਹੜੀ ਹੈ ਉਹ ਨਾ ਆਵੇ ਤੇ ਕੋਈ ਇਹੋ ਜਿਹੇ ਹਾਲਾਤ ਜਿਹੜੇ ਉਹ ਨਾ ਬਣਾਓ। ਤੁਸੀਂ ਵੀ ਇਸ ਤਰ੍ਹਾਂ ਨਾ ਕਰੋ, ਇਹ ਨਹੀਂ ਕਿ ਕੋਈ ਨਾ ਕਰੇ ਉਹਦਾ ਬਚਾਅ ਕੀ ਕਰਨਾ ਹੈ, ਤੁਸੀਂ ਵੀ ਇਸ ਤਰ੍ਹਾਂ ਦਾ ਕੰਮ ਜਿਹੜਾ ਹੈਗਾ ਉਹ ਨਾ ਕਰੋ। ਬਹੁਤ ਧੰਨਵਾਦ ਸਾਰਿਆਂ ਦਾ ਜੀ।